ਲੀਡਰਾਂ ਦੇ ਥੱਲੇ, ਪ੍ਰੈਸ਼ਰ ਥੱਲੇ ਆ ਕੇ ਸਹੀ ਗੱਲ ਨੂੰ ਦਬਾਇਆ ਜਾਂਦਾ, ਝੂਠ ਐ ਮਾਰਦਾ ਉਬਾਲੇ। ਲੀਡਰਾਂ ਦੇ ਹੱਥ ਹੁੰਦੇ ਆ, ਨਹੀਂ ਕਿਸੇ ਦੀ ਕੀ ਜ਼ਰੂਰਤ ਹੈ ਵੀ ਸਰਕਾਰੀ ਥਾਂ ਤੇ ਟਰਾਲੀ ਵੀ ਖੜਾ ਲੇ, ਜੇ ਤਾਂ ਕਿਸੇ ਐਮਐਲਏ ਵਗੈਰਾ ਦਾ ਜਾਂ ਕਿਸੇ ਮੰਤਰੀ ਦਾ ਫੋਨ ਨਾ ਆਇਆ। ਜਦੋਂ ਉਧਰੋਂ ਪ੍ਰੈਸ਼ਰ ਵੱਧ ਗਿਆ ਤਾਂ ਫਿਰ ਡੀਐਸਪੀ ਸਾਹਿਬ ਨਾ ਆਊਗਾ। ਜੇ ਇਧਰੋਂ ਸੰਗਤ ਦਾ ਪ੍ਰੈਸ਼ਰ ਵੱਧ ਗਿਆ, ਫਿਰ ਡੀਐਸਪੀ ਸਾਹਿਬ ਆ ਜਾਣਗੇ ਬਸ।
ਸਤਿ ਸ਼੍ਰੀ ਅਕਾਲ ਜੀ, The Hustler Punjabi ਤੇ ਤੁਹਾਡਾ ਸਵਾਗਤ ਹੈ। ਦੋਸਤੋ, ਇਸ ਟਾਈਮ ਬਲਾਕ ਪ੍ਰਧਾਨ ਗੁਰਚੇਤ ਸਿੰਘ ਜੀ ਦੇ ਨਾਲ ਗੱਲਬਾਤ ਕਰ ਰਹੇ ਹਾਂ। ਡੀਐਸਪੀ ਸਾਹਿਬ ਮੌਕੇ ਤੇ ਭਦੌੜ ਵਾਲੇ ਰੌਲੇ 'ਚ ਇਹਨਾਂ ਕੋਲੇ ਆਏ ਆ, ਉਹ ਪ੍ਰਸ਼ਾਸਨ ਵੱਲੋਂ ਆਪਣਾ ਪੱਖ ਦੇ ਕੇ ਗਏ ਆ। ਆਓ ਇਹਨਾਂ ਨਾਲ ਆਪਾਂ ਗੱਲ ਕਰਦੇ ਹਾਂ ਵੀ ਉਹ ਇਹਨਾਂ ਨਾਲ ਕੀ ਗੱਲਬਾਤ ਕੀਤੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਕਦੋਂ ਕੁ ਦਾ ਇਹ ਜੋ ਧਰਨਾ ਚੱਲ ਰਿਹਾ?
ਇਹ 4 ਵਜੇ ਦਾ ਚੱਲ ਰਿਹਾ।
ਤਕਰੀਬਨ ਜਿੱਦਾਂ ਕਿ ਪਾਣੀ ਦਾ ਮੈਟਰ ਸੀਗਾ ਇਹਨਾਂ ਦਾ ਕੋਈ, ਹਨਾ, ਪਾਣੀ ਦਾ ਮੈਟਰ ਸੀਗਾ ਤੇ ਇਹਨਾਂ ਦਾ ਇੱਕ ਬੰਦਾ ਵੀ ਚੱਕਿਆ ਸੀਗਾ।
ਕੱਸੀ ਦੇ ਖਾਲ ਦਾ।
ਬਾਈ ਜੀ, ਤੁਹਾਡੀ ਡੀਐਸਪੀ ਸਾਹਿਬ ਨਾਲ ਗੱਲ ਹੋਈ ਆ, ਉਹ ਕੀ ਕਹਿ ਕੇ ਗਏ ਆ?
ਡੀਐਸਪੀ ਸਾਹਿਬ ਕਹਿ ਕੇ ਗਏ ਆ ਵੀ ਇਹ ਤੇ ਨਾ ਅਸਲ ਵਿੱਚ ਹੁਣ ਕੋਰਟ ਦੀ ਸਟੇ ਆ ਗਈ। ਉਹ ਕਹਿੰਦੇ ਵੀ ਜਿਵੇਂ ਰਸਤਾ ਹੈਗਾ ਉਵੇਂ ਰਹਿਣ ਦਿਓ ਵੀ ਕੋਈ ਵੀ ਧਿਰ ਛੇੜਛਾੜ ਨਾ ਕਰੇ, ਜਿਵੇਂ ਕਾਨੂੰਨ ਹੋਊਗਾ ਉਵੇਂ ਕਰ ਲੂ। ਜਿਹੜੇ ਬੰਦੇ ਅਰੈਸਟ ਕਰਿਆ ਉਹਨਾਂ ਨੂੰ ਵੀ ਅਸੀਂ ਹੁਣ ਛੱਡਦੇ ਆਂ ਵੀ ਧਰਨਾ ਚੱਕ ਲਓ। ਕੱਲ ਨੂੰ 11 ਵਜੇ ਮੈਂ ਤੇ ਕਹਿੰਦਾ ਤਹਿਸੀਲਦਾਰ ਸਾਹਿਬ ਰਸਤਾ ਦੇਖ ਕੇ ਆਵਾਂਗੇ। ਜਿਵੇਂ ਹੈਗਾ ਉਵੇਂ ਹੀ ਰੱਖਿਆ ਜਾਊ, ਉਹਦੇ ਤੇ ਕੋਈ ਵੀ ਬੰਦਾ ਛੇੜਛਾੜ ਨਹੀਂ ਕਰਦਾ।
ਜੀ, ਇੱਥੋਂ ਦੇ ਜਿਹੜੇ ਆਪਣੇ ਦੂਜੇ ਧਰਨੇ ਦੇ ਵਿੱਚ ਹਜੂਮ ਬੈਠਾ, ਕੁਝ ਕੁ ਬੰਦਿਆਂ ਦਾ ਬਾਈ ਜੀ ਇਹ ਕਹਿਣਾ ਸੀ ਕਿ ਕਾਨੂੰਗੋ ਤੇ ਪਟਵਾਰੀ ਦੇ ਦੁਆਰਾ ਨਿਸ਼ਾਨਦੇਹੀ ਹੋਈ ਸੀ, ਉਹ ਵੀ ਸਰਕਾਰੀ ਅਹੁਦੇਦਾਰ ਆ, ਹਨਾ ਜੀ? ਕਿਤੇ ਨਾ ਕਿਤੇ ਇਹ ਚੀਜ਼ ਦੇ ਖਿਲਾਫ ਜਾਣਾ ਉਹਨਾਂ ਦੇ ਅਹੁਦੇ ਦੀ ਥੋੜੀ ਜਿਹੀ ਬੇਇੱਜ਼ਤੀ ਸ਼ਾਇਦ ਹੈ, ਹਨਾ ਜੀ?
ਇਹ ਤਾਂ ਬਿਲਕੁਲ ਹੈਗੀ ਹੈ।
ਕਿਉਂਕਿ ਸਰਕਾਰੀ ਅਫਸਰ ਆ, ਆਪਣੀ ਡਿਊਟੀ ਕਰਕੇ ਗਏ ਆ, ਉਹਨਾਂ ਦੇ ਦੁਆਰਾ ਜਿਹੜਾ ਇਹ ਕੰਮ ਕੀਤਾ ਗਿਆ ਸੀਗਾ ਤੇ ਲੋਕਾਂ ਦਾ ਇਹ ਕਹਿਣਾ ਕਿ ਕਿਸੇ ਪਰਿਵਾਰ ਵੱਲੋਂ ਉਸ ਜਗ੍ਹਾ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਜਾਂਦਾ।
ਇਹ ਜੀ ਤਾਂ ਤਾਂ ਨਜਾਇਜ਼ ਕਬਜ਼ੇ ਵਧੀ ਜਾਂਦੇ ਆ, ਜਦੋਂ ਪ੍ਰਸ਼ਾਸਨ ਦੀ ਕੋਈ ਮੰਨਦਾ ਨਹੀਂ ਗੱਲ, ਆਪਦੀ ਮਰਜ਼ੀ ਕਰਦਾ। ਜੇ ਪ੍ਰਸ਼ਾਸਨ ਥੋੜੀ ਸਖਤੀ ਕਰੇ, ਕਿਸੇ ਬੰਦੇ ਦੀ ਕੀ ਜ਼ਰੂਰਤ ਹੈ ਵੀ ਨਜਾਇਜ਼ ਕਬਜ਼ਾ ਕਰ ਲੇ? ਨਜਾਇਜ਼ ਕਬਜ਼ਾ ਦਾ ਦੌਰ ਤਾਂ ਵਧਿਆ ਵਾ ਜਦੋਂ ਕੋਈ ਵੀ ਮੁਲਾਜ਼ਮ ਜਾਂ ਪ੍ਰਸ਼ਾਸਨ ਸੱਚੀ ਗੱਲ ਨਹੀਂ ਕਰਦਾ।
ਜੀ ਜੀ
ਲੀਡਰਾਂ ਦੇ ਥੱਲੇ, ਪ੍ਰੈਸ਼ਰ ਥੱਲੇ ਆ ਕੇ ਸਹੀ ਗੱਲ ਨੂੰ ਦਬਾਇਆ ਜਾਂਦਾ, ਝੂਠ ਐ ਮਾਰਦਾ ਉਬਾਲੇ।
ਤੇ ਬਾਈ ਜੀ, ਇੱਕ ਸਵਾਲ ਮੇਰਾ ਹੋਰ ਸੀਗਾ, ਜਿਵੇਂ ਹੁਣ ਇਹ ਜਿਹੜਾ ਇਹਨਾਂ ਦਾ ਬੰਦਾ ਮੁਲਾਜ਼ਮਾਂ ਵੱਲੋਂ ਚੱਕਿਆ ਗਿਆ ਸੀਗਾ, ਡੀਐਸਪੀ ਸਾਹਿਬ ਕਹਿ ਗਏ ਕਿ ਉਹਨੂੰ ਯਾਨੀ ਕਿ ਆਪਾਂ ਬਾਹਰ ਕਰ ਦਿੰਨੇ ਆ, ਰਿਹਾਈ ਕਰ ਦਿੰਨੇ ਆ ਉਹਦੀ। ਤੇ ਤਿੰਨ ਪੰਚਾਇਤਾਂ ਇਸ ਟਾਈਮ ਇੱਥੇ ਜਿਹੜੀਆਂ ਇਹ ਚੀਜ਼ ਨਾਲ ਜੂਝ ਰਹੀਆਂ। ਤੇ ਬਾਈ ਜੀ, ਪੰਚਾਇਤਾਂ ਦਾ ਇਹ ਕਹਿਣਾ ਕਿ ਜਦੋਂ ਸਾਡੀ 12-13 ਦਿਨ ਪਹਿਲਾਂ ਦਰਖਾਸਤ ਦਿੱਤੀ ਹੋਈ ਆ, ਉਸ ਪਰਿਵਾਰ ਨੂੰ ਛੱਡ ਕੇ ਸਾਡੇ ਤੇ ਐਕਸ਼ਨ ਲਿਆ ਗਿਆ।
ਇਹ ਜੀ ਤੁਹਾਨੂੰ ਹੁਣ ਪਤਾ ਹੀ ਹੈ, ਸਾਰੀ ਦੁਨੀਆ ਨੂੰ ਪਤਾ ਇਹ ਲੀਡਰਾਂ ਦੇ ਹੱਥ ਹੁੰਦੇ ਆ, ਨਹੀਂ ਕਿਸੇ ਦੀ ਕੀ ਜ਼ਰੂਰਤ ਆ ਵੀ ਸਰਕਾਰੀ ਥਾਂ ਤੇ ਟਰਾਲੀ ਵੀ ਖੜਾ ਲੇ।
ਜੀ। ਬਿਲਕੁਲ ਜੀ, ਬਿਲਕੁਲ।
ਪੱਟਣਾ ਤਾਂ ਬਾਹਲੀ ਦੂਰ ਦੀ ਗੱਲ ਆ, ਆਪਦੀ ਜ਼ਮੀਨ ਤੇ ਲਾਉਣੀ ਤਾਂ ਬਾਹਲੀ ਦੂਰ ਦੀ ਗੱਲ ਆ। ਜੇ ਪ੍ਰਸ਼ਾਸਨ ਚਾਹੇ ਤਾਂ ਉੱਥੇ ਮਤਲਬ ਬਿਨਾਂ ਮਤਲਬ ਤੋਂ ਟਰਾਲੀ ਵੀ ਖੜਾਉਣੀ ਪੈ ਜੇ ਕਿਸੇ ਦੀ, ਉਹ ਵੀ ਕਹਿੰਦਾ ਕਰ ਪਾਸੇ ਫਲਾਨੇ ਨੇ ਲੰਘਣਾ ਹੈਗਾ।
ਜੀ ਬਾਈ ਜੀ, ਜਿਵੇਂ ਰੋਸ ਇਸ ਟਾਈਮ ਚੱਲ ਰਿਹਾ, ਬੜਾ ਸ਼ਾਂਤਮਈ ਤਰੀਕੇ ਨਾਲ ਚੱਲ ਰਿਹਾ, ਸ਼ਾਂਤੀ ਨਾਲ ਬੈਠੇ ਹੋਏ ਆ ਲੋਕ, ਲੱਗਦਾ ਵਿੱਚ ਕੋਈ ਮਤਲਬ ਕਿ ਸ਼ਰਾਰਤੀ ਅਨਸਰ ਆ ਜੇ, ਮਾਮਲਾ ਗੰਭੀਰ ਵੀ ਹੋ ਸਕਦਾ, ਇਹਦੇ ਬਾਰੇ ਕੀ ਕਹੋਗੇ?
ਮਾਮਲਾ ਤਾਂ ਜੀ ਦੇਖੋ, ਇੱਕ ਤਾਂ ਉਹ ਟਾਈਮ ਸ਼ਾਮ ਦਾ ਇੱਕ ਬਿਲਕੁਲ ਨਾਲ ਠੇਕਾ, ਦੋ ਵਾਰੀ ਮਾਮਲਾ ਤਾਂ ਗੰਭੀਰ ਹੁੰਦਾ ਹੁੰਦਾ ਬਚਿਆ।
ਜੀ। ਹੁੰਦਾ ਹੁੰਦਾ।
ਪਤਾ ਕਿਉਂ, ਇੱਥੇ ਹਰੇਕ ਬੰਦਾ ਹੁਣ ਅੱਜ ਇਹ ਮੌਕੇ ਦਾ ਜੱਜ ਹੈ, ਮੌਕੇ ਦਾ ਡੀਸੀ ਹੈ, ਸਭ ਕੁਝ ਖੁਦ ਬਣੇ ਪਿਆ।
ਜੀ, ਤੇ ਬਾਈ ਜੀ, ਐਮਐਲਏ ਵੱਲੋਂ ਕੋਈ ਬੰਦਾ ਭੇਜਿਆ ਗਿਆ ਹੋਵੇ?
ਦੇਖੋ, ਜਿੰਨਾ ਚਿਰ ਆਪਾਂ ਐਵੇਂ ਕਹਿ ਦਈਏ, ਆਪਾਂ ਨੂੰ ਕਹਿ ਨਹੀਂ ਸਕਦੇ, ਕਿਉਂ ਆਪਾਂ ਕਿਹੜਾ ਸ਼ੋਰ ਕਹਿ ਸਕਦੇ ਹਾਂ।
ਜੀ ਜੀ।
ਬਾਕੀ ਹੋ ਕੁਝ ਵੀ ਸਕਦਾ।
ਇਹ ਤਾਂ ਹੈ ਜੀ।
ਹਾਂ, ਪਰ ਆਪਾਂ ਕਹਿ ਨਹੀਂ ਸਕਦੇ ਕਿਉਂ ਆਪਾਂ ਦੇਖਿਆ ਨਹੀਂ। ਬਾਕੀ ਇੰਨੀ ਹਜੇ ਗੜਬੜ ਵਧੀ ਵੀ ਨਹੀਂ ਵੀ ਆਪਾਂ ਤਹਿਕੀਕਾਤ, ਜੇ ਤਾਂ ਬੰਦਾ ਫੜਿਆ ਹੀ ਨਹੀਂ ਫਿਰ ਤਾਂ ਮਾੜਾ ਮੋਟਾ ਮਾਮੂਲੀ ਤਕਰਾਰ ਹੋਇਆ, ਉਹਦੇ ਨਾਲ ਨਾਲ ਟਿਕਾਤਾ। ਤੇ ਜਿਹੜੇ ਬੰਦੇ ਪੰਚਾਇਤਾਂ ਵਾਲੇ ਕਹਿੰਦੇ ਵੀ ਆਪਣੇ ਬੰਦੇ ਨੇ ਉਧਰ ਨਹੀਂ ਜਾਣਾ ਠੇਕੇ ਤੇ, ਕੋਈ ਕੁਛ ਲੜੀ ਜਾਵੇ, ਕੋਈ ਕੁਛ ਕਰੀ ਜਾਵੇ।
ਜੀ, ਮੌਕੇ ਤੇ ਡੀਐਸਪੀ ਸਾਹਿਬ ਆਏ ਸੀ, ਬੰਦੇ ਦੀ ਰਿਹਾਈ ਬਾਰੇ ਕਹਿ ਗਏ, ਤੇ ਜਿਹੜੇ ਜਗ੍ਹਾ ਦੇ ਪਿੱਛੇ ਮਸਲਾ ਚੱਲ ਰਿਹਾ, ਕੱਲ ਨੂੰ ਕੀ ਉੱਥੇ ਡੀਐਸਪੀ ਸਾਹਿਬ ਮੌਜੂਦ ਹੋਣਗੇ?
ਦੇਖੋ, ਇਹ ਤਾਂ ਹੁਣ ਜਾਂ ਤਾਂ ਡੀਐਸਪੀ ਸਾਹਿਬ ਨੂੰ ਪਤਾ ਜਾਂ ਪ੍ਰਮਾਤਮਾ ਨੂੰ ਪਤਾ, ਪਰ ਭਰੋਸਾ ਉਹ ਤਿੰਨੇ ਪੰਚਾਇਤਾਂ ਨੂੰ ਦੇ ਕੇ ਗਏ ਆ ਵੀ ਨਾਲ ਤਹਿਸੀਲਦਾਰ ਖੁਦ ਮੈਂ ਕੱਲ ਨੂੰ, ਉਹਨਾਂ ਨੇ ਪੰਚਾਇਤਾਂ ਨੇ ਕਿਹਾ ਵੀ ਟਾਈਮ 11 ਕੁ ਵਜੇ ਲਗਭਗ ਕਹਿ ਕੇ ਗਿਆ ਵੀ ਅਸੀਂ ਪਹੁੰਚਾਂਗੇ।
ਜੀ ਜੀ।
ਬਾਕੀ ਹੁਣ ਜੇ ਤਾਂ ਕਿਸੇ ਐਮਐਲਏ ਵਗੈਰਾ ਦਾ ਜਾਂ ਕਿਸੇ ਮੰਤਰੀ ਦਾ ਫੋਨ ਨਾ ਆਇਆ, ਜੇ ਤਾਂ ਉਧਰੋਂ ਪ੍ਰੈਸ਼ਰ ਵੱਧ ਗਿਆ ਤਾਂ ਫਿਰ ਡੀਐਸਪੀ ਸਾਹਿਬ ਨਾ ਆਊਗਾ।
ਜੀ। ਜੀ।
ਜੇ ਇਧਰੋਂ ਸੰਗਤ ਦਾ ਪ੍ਰੈਸ਼ਰ ਵੱਧ ਗਿਆ ਫਿਰ ਡੀਐਸਪੀ ਸਾਹਿਬ ਆ ਜਾਣਗੇ ਬਸ।
ਜੀ, ਬਹੁਤ ਬਹੁਤ ਸ਼ੁਕਰੀਆ ਵੀਰ ਜੀ, ਧੰਨਵਾਦ ਤੁਹਾਡਾ। ਇਹ ਸਨ ਸਾਡੇ ਨਾਲ ਗੁਰਚੇਤ ਸਿੰਘ ਨੈਣੇਵਾਲ, ਬਲਾਕ ਪ੍ਰਧਾਨ ਕਾਂਗਰਸ ਸਹਿਣਾ ਤੋਂ। ਇਹਨਾਂ ਨਾਲ ਗੱਲਬਾਤ ਕੀਤੀ, ਮੌਕੇ ਤੇ ਡੀਐਸਪੀ ਸਾਹਿਬ ਨਾਲ ਇਹਨਾਂ ਨੇ ਗੱਲ ਕੀਤੀ ਸੀ। ਉਹਨਾਂ ਦਾ ਕਹਿਣਾ ਕਿ ਕੱਲ ਨੂੰ ਅਸੀਂ ਮੌਕਾ ਦੇਖ ਕੇ ਉੱਥੇ ਜੋ ਫੈਸਲਾ ਹੋਊਗਾ, ਸਹੀ ਫੈਸਲਾ ਕਰਾਂਗੇ।